ਇਸ ਵਕਤ ਦੀਆਂ ਵੱਡੀਆਂ ਪੰਜ ਖਬਰਾਂ ਨੇ, ਚਰਚਾ ਕਰਾਂਗੇ, ਗੌਰ ਨਾਲ ਸੁਣਿਓ। ਪਹਿਲੀ ਖਬਰ ਹੈ ਕਿ ਪਹਿਲੀ ਵਾਰ ਕੰਗਨਾ ਰਣੌਤ ਦਿਲਜੀਤ ਦੋਸਾਂਝ ਦੇ ਹੱਕ 'ਚ ਬੋਲੀ ਹੈ ਔਰ ਸਭ ਨੂੰ ਹੈਰਾਨ ਕਰ ਦਿੱਤਾ ਹੈ। ਕਿਉਂ ਬੋਲੀ ਹੈ, ਇਹ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਖਬਰ ਹੈ ਕਿ ਭਗਵੰਤ ਮਾਨ ਨੂੰ ਸ਼ਹੀਦੀ ਦਿਹਾੜਿਆਂ ਦੇ ਚੱਲਦਿਆਂ ਸ਼ਰਾਬ ਦੇ ਠੇਕੇ ਬੰਦ ਕਰਨ ਲਈ ਚਿੱਠੀ ਲਿਖੀ ਗਈ ਹੈ। ਕਿਹਨੇ ਲਿਖੀ ਹੈ ਤੇ ਭਗਵੰਤ ਮਾਨ ਇਹਦੇ ਬਾਰੇ ਕੀ ਫੈਸਲਾ ਲੈਣਗੇ, ਇਹਦੇ ਤੇ ਗਾਂਹ ਗੱਲ ਤੁਹਾਨੂੰ ਦੱਸਦੇ ਹਾਂ। ਤੀਜਾ, ਆਮ ਆਦਮੀ ਪਾਰਟੀ ਦੇ ਐਮਐਲਏ ਦੀ ਪਤਨੀ ਚੋਣ ਹਾਰੀ ਹੈ ਤੇ ਕਾਫੀ ਕਿਰਕਰੀ ਹੋ ਰਹੀ ਹੈ। ਕਿੱਥੋਂ ਤੇ ਕਿਹੜੀ, ਉਹ ਤੁਹਾਨੂੰ ਅੱਗੇ ਦੱਸਦੇ ਹਾਂ। ਉਧਰ ਪੰਜਾਬ ਦੇ ਜਵਾਕਾਂ ਦੇ ਪਾੜਿਆਂ ਦੇ ਘਰ ਐਨਆਈਏ ਨੇ ਰੇਡ ਮਾਰੀ ਹੈ ਔਰ ਐਨਆਈਏ ਦੇ ਅਫਸਰਾਂ ਨੂੰ, ਅਧਿਕਾਰੀਆਂ ਨੂੰ ਮੌਕੇ ਤੇ ਲੋਕਾਂ ਨੇ ਘੇਰਿਆ। ਬਾਕੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਉਧਰ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀ ਤੇ ਐਮਐਲਏ ਆ, ਉਹਨਾਂ ਨੂੰ ਉੱਤੋਂ ਫੜ ਲਿਆ ਬੀਜੇਪੀ ਵਾਲੀ ਇੱਕ ਬੀਬੀ ਨੇ, ਤੇ ਉਹ ਤੁਹਾਨੂੰ ਮਸਲਾ ਅੱਗੇ ਦੱਸਦੇ ਹਾਂ। ਹੁਣ ਤੁਹਾਨੂੰ ਇੱਕ ਇੱਕ ਖਬਰ ਦੇ ਉੱਪਰ ਆਪਾਂ ਜਾਣਕਾਰੀ ਦਿੰਨੇ ਆ। ਉਧਰ ਬੀਜੇਪੀ ਦੇ ਇੱਕ ਵੱਡੇ ਆਗੂ ਨੇ ਡੱਲੇਵਾਲ ਦੇ ਅੰਦੋਲਨ ਦੇ ਉੱਪਰ ਬਿਆਨ ਦਿੱਤਾ ਹੈ ਕਿ ਇਹਨਾਂ ਨੂੰ ਵਿਦੇਸ਼ਾਂ ਚੋਂ ਫੰਡ ਆ ਰਹੇ ਆ ਔਰ ਵਿਦੇਸ਼ੀ ਤਾਕਤਾਂ ਦੇ ਹੱਥਾਂ ਦੇ ਵਿੱਚ ਇਹ ਖੇਡ ਰਹੇ ਨੇ। ਕਿਹਨੇ ਕਿਹਾ, ਉਹ ਤੁਹਾਨੂੰ ਅੱਗੇ ਦੱਸਦੇ ਹਾਂ। ਪਹਿਲੀ ਖਬਰ, ਦਿਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਕੰਗਨਾ ਰਣੌਤ ਨੇ ਬਿਆਨ ਦਿੱਤਾ ਹੈ ਔਰ ਇਹ ਪਹਿਲੀ ਵਾਰ ਹੋਇਆ। ਚੁਫੇਰੇ ਲੋਕ ਹੈਰਾਨ ਹੋ ਰਹੇ ਨੇ ਕਿਉਂਕਿ ਕੰਗਨਾ ਤਾਂ ਹੁਣ ਤੱਕ ਪੰਜਾਬੀਆਂ ਦੇ ਵਿਰੋਧੀ ਬੋਲਦੀ ਰਹੀ ਹੈ। ਤੇ ਤੁਹਾਨੂੰ ਪਤਾ ਹੋਣਾ, ਜਦੋਂ ਦਿੱਲੀ ਕਿਸਾਨ ਅੰਦੋਲਨ ਚੱਲ ਰਿਹਾ ਸੀ ਤੇ ਦਿਲਜੀਤ ਦੋਸਾਂਝ ਤੇ ਕੰਗਣਾ ਦਾ ਵਾਹਵਾ ਪੇਚਾ ਸੋਸ਼ਲ ਮੀਡੀਆ ਤੇ ਪਿਆ ਸੀ, ਇੱਕ ਦੂਜੇ ਦੇ ਵਿਰੁੱਧ ਵਾਹਵਾ ਬੋਲਦੇ ਰਹੇ ਨੇ, ਕਿਉਂਕਿ ਕੰਗਣਾ ਕਿਸਾਨਾਂ ਦੇ ਵਿਰੋਧ ਤੇ ਸਰਕਾਰ ਦੇ ਪੱਖ 'ਚ ਸੀ ਤੇ ਦਿਲਜੀਤ ਦੋਸਾਂਝ ਕਿਸਾਨਾਂ ਦੇ ਹੱਕ 'ਚ ਸੀ। ਤੇ ਹੁਣ ਜਦੋਂ ਦਿਲਜੀਤ ਦੋਸਾਂਝ ਦੇ ਸ਼ਰਾਬ ਵਾਲੇ ਗੀਤਾਂ ਦੇ ਉੱਪਰ ਪਾਬੰਦੀ ਲੱਗਣ ਦੀਆਂ ਚਾਰ ਚੁਫੇਰਿਓਂ ਖਬਰਾਂ ਆਉਂਦੀਆਂ ਨੇ ਔਰ ਨੋਟਿਸ ਰੋਜ਼ ਉਹਨੂੰ ਨਿਕਲਦਾ ਕਿ ਸ਼ਰਾਬ ਵਾਲੇ ਗੀਤ ਜਿਹੜੇ ਨੇ ਉਹ ਬੰਦ ਕਰੋ, ਉੱਥੇ ਕੰਗਣਾ ਦਾ ਬਿਆਨ ਆਇਆ। ਉਹ ਕਹਿੰਦੀ ਵੀ ਜਦੋਂ ਤੱਕ ਦੇਸ਼ 'ਚ ਸ਼ਰਾਬ ਨਹੀਂ ਬੰਦ ਹੁੰਦੀ ਤੇ ਫਿਰ ਜਿਹੜਾ ਦਿਲਜੀਤ ਦੇ ਉਦੋਂ ਤੱਕ ਸ਼ਰਾਬ ਵਾਲੇ ਗੀਤ ਕਿਵੇਂ ਬੰਦ ਹੋ ਸਕਦੇ ਨੇ? ਨਾਲੇ ਉਹ ਕਹਿੰਦੀ ਵੀ ਦੇਸ਼ ਦੇ ਵਿੱਚ ਸ਼ਰਾਬ ਦਿਲਜੀਤ ਦੇ ਗੀਤਾਂ ਕਰਕੇ ਨਹੀਂ ਫੈਲ ਰਹੀ। ਇਹ ਬਿਆਨ ਕੰਗਨਾ ਰਣੌਤ ਨੇ ਦਿੱਤਾ। ਹੈਰਾਨੀ ਹੋ ਰਹੀ ਹੈ ਸੁਣ ਕੇ ਸਾਰਿਆਂ ਨੂੰ, ਕੰਗਨਾ ਰਣੌਤ ਨੇ ਬਿਆਨ ਕਿਉਂ ਦਿੱਤਾ ਹੈ? ਪਹਿਲੀ ਗੱਲ ਤਾਂ ਦੋਸਤੋ, ਇਹਦੇ 'ਚ ਦੋ ਗੱਲਾਂ ਨੇ। ਪਹਿਲੀ ਗੱਲ, ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ। ਦਿਲਜੀਤ ਦੋਸਾਂਝ ਏਸ਼ੀਆ ਦੀਆਂ ਜਿਹੜੀਆਂ ਸੈਲੀਬ੍ਰਿਟੀਆਂ ਦੀ ਲਿਸਟ ਦੇ ਵਿੱਚ ਪਹਿਲਾਂ ਸ਼ਾਹਰੁਖ ਖਾਨ ਪਹਿਲੇ ਨੰਬਰ ਤੇ ਸੀ ਔਰ ਹੁਣ ਨਵੀਂ ਲਿਸਟ ਆ ਗਈ, ਸ਼ਾਹਰੁਖ ਖਾਨ ਨੂੰ ਵੀ ਦਿਲਜੀਤ ਦੋਸਾਂਝ ਨੇ ਪਿੱਛੇ ਛੱਡਤਾ। ਦਿਲਜੀਤ ਦੋਸਾਂਝ ਪਹਿਲੇ ਨੰਬਰ ਤੇ ਏਸ਼ੀਆ ਦੀਆਂ ਜਿਹੜੀਆਂ ਸੈਲੀਬ੍ਰਿਟੀਜ਼ ਨੇ ਉਹਨਾਂ ਦੇ ਵਿੱਚ ਆ ਗਿਆ। ਤੇ ਜਦੋਂ ਚੜ੍ਹਦੇ ਸੂਰਜ ਹੁੰਦੇ ਨੇ, ਫਿਰ ਸਲਾਮਾਂ ਚੜ੍ਹਦੇ ਸੂਰਜ ਨੂੰ ਹੁੰਦੀਆਂ ਨੇ। ਇਸੇ ਕਰਕੇ ਵੀ ਕੰਗਣਾ ਦੀ ਬੋਲੀ ਬਦਲੀ ਆ। ਔਰ ਦੂਜੇ ਨੰਬਰ ਤੇ ਕੰਗਣਾ ਖੁਦ ਵੀ ਪੈਗ ਲਾਉਂਦੀ ਹੈ, ਔਰ ਇਹ ਮੈਂ ਨਹੀਂ ਕਹਿੰਦਾ, ਇਹ ਕੰਗਣਾ ਨੇ ਖੁਦ ਕਿਹਾ ਸੀ। ਕੰਗਣਾ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ ਜਦੋਂ ਉਹਨੇ ਇੱਕ ਪਾਰਟੀ ਦੇ ਦਰਮਿਆਨ ਕਿਹਾ ਸੀ ਕਿ ਚਲੋ ਮੇਰੇ ਸਾਥ ਹਿਮਾਚਲ चलेंगे और पहाड़ों में जाके ਬੀਅਰ ਪੀਏਂਗੇ, ਸ਼ਰਾਬ ਪੀਏਂਗੇ। ਤਾਂ ਉਹ ਵੀਡੀਓ ਬਹੁਤ ਚੈਨਲਾਂ ਦੇ ਉੱਪਰ ਵਾਇਰਲ ਹੋਇਆ ਸੀ, ਹੁਣ ਤੱਕ ਵੀ ਮੌਜੂਦ ਹੈ। ਤਾਂ ਇਸ ਕਰਕੇ ਵੀ ਹੋ ਸਕਦਾ ਕਿ ਕੰਗਣਾ ਨੂੰ ਇੰਜ ਲੱਗਦਾ ਹੋਵੇ ਵੀ ਸ਼ਰਾਬ ਦੇ ਉੱਪਰ ਪਾਬੰਦੀ ਤਾਂ ਨਹੀਂ ਲੱਗਣੀ ਚਾਹੀਦੀ, ਸ਼ਰਾਬ ਵਾਲੇ ਗੀਤਾਂ ਤੇ ਵੀ ਨਹੀਂ ਲੱਗਣੀ ਚਾਹੀਦੀ। ਇਸ ਕਰਕੇ ਹੋ ਸਕਦਾ ਕੰਗਣਾ ਨੇ ਬਿਆਨ ਦਿੱਤਾ ਹੋਵੇ। ਹੁਣ ਮੈਂ ਦਾਅਵੇ ਨਾਲ ਤਾਂ ਕੁਝ ਨਹੀਂ ਕਹਿੰਦਾ, ਅੰਦਾਜ਼ਾ ਹੀ ਹੈ, ਪਰ ਕੰਗਣਾ ਨੇ ਦਲਜੀਤ ਦੇ ਸ਼ਰਾਬ ਵਾਲੇ ਗੀਤਾਂ ਦੇ ਹੱਕ ਦੇ ਵਿੱਚ ਇੱਕ ਤਰ੍ਹਾਂ ਨਾਲ ਭੁਗਤਿਆ, ਬਿਆਨ ਦਿੱਤਾ ਹੈ। ਔਰ ਦੂਜੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਗਈ ਹੈ। ਪੰਡਤ ਜਿਹੜੇ ਰਾਓ ਨੇ, ਜਿਹੜੇ ਲੰਬੇ ਟਾਈਮ ਤੋਂ ਪੰਜਾਬੀ ਭਾਸ਼ਾ ਦੀ ਕਦੇ ਗੱਲ ਕਰਦੇ ਨੇ, ਕਦੇ ਸਾਫ਼ ਸੁਥਰੇ ਸੱਭਿਆਚਾਰ ਦੀ ਗੱਲ ਕਰਦੇ ਨੇ, ਉਹਨਾਂ ਨੇ ਇਹ ਚਿੱਠੀ ਲਿਖੀ ਹੈ। ਉਹ ਕਹਿੰਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਦੇ ਦਿਹਾੜੇ ਨੇ, ਔਰ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਸ਼ਰਾਬ ਦੇ ਠੇਕਿਆਂ ਤੇ ਰੋਕ ਲਾ ਦਿਓ ਕੁਝ ਦਿਨ ਲਈ। ਹੁਣ ਵੇਖਣਾ ਇਹ ਆ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਜੀ ਸ਼ਰਾਬ ਦੇ ਠੇਕਿਆਂ ਤੇ ਰੋਕ ਲਾਉਣਗੇ ਜਾਂ ਲਾ ਸਕਦੇ ਨੇ ਜਾਂ ਨਹੀਂ ਲਾਉਣਗੇ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂ। ਪਰ ਮੁੱਖ ਮੰਤਰੀ ਕੋਲ ਚਿੱਠੀ ਚਲੀ ਗਈ ਹੈ। ਅਜੇ 2 ਦਿਨ ਹੀ ਹੋਏ ਨੇ, ਬਿਕਰਮਜੀਤ ਮਜੀਠੀਆ ਨੇ ਫਿਰ ਕਿਹਾ ਕਿ ਮੁੱਖ ਮੰਤਰੀ ਪੀ ਖਾ ਕੇ ਬਿਆਨ ਦੇ ਦਿੰਦਾ। ਭਗਵੰਤ ਮਾਨ ਦੇ ਉੱਪਰ ਪੀਣ ਦੇ ਬਹੁਤ ਦੋਸ਼ ਲੱਗੇ ਨੇ ਹੁਣ ਤੱਕ, ਇੱਥੋਂ ਤੱਕ ਵੀ ਕਿ ਉਹ ਸ਼ਰਾਬ ਪੀ ਕੇ ਕਦੇ ਉਹਨਾਂ ਤੇ ਦੋਸ਼ ਲੱਗਦਾ ਗੁਰਦੁਆਰੇ ਚਲੇ ਜਾਂਦੇ ਨੇ, ਕਦੇ ਉਹਨਾਂ ਤੇ ਦੋਸ਼ ਲੱਗਦਾ ਕਿ ਸ਼ਰਾਬ ਨਾ ਪੀਣ ਦੀ ਮਾਂ ਦੀ ਸਹੁੰ ਖਾ ਕੇ ਫਿਰ ਪੀਣ ਲੱਗ ਜਾਂਦੇ ਨੇ, ਕਦੇ ਉਹਨਾਂ ਤੇ ਦੋਸ਼ ਲੱਗਿਆ ਪਿੱਛੇ ਜਿਹਾ ਵੀ ਸ਼ਰਾਬ ਪੀਤੀ ਸੀ, ਏਅਰਪੋਰਟ ਤੇ ਡਿੱਗ ਪਏ। ਭਾਵੇਂ ਕਿ ਉਹਨਾਂ ਨੇ ਇਹਨਾਂ ਗੱਲਾਂ ਨੂੰ ਨਕਾਰਿਆ, ਪਰ ਇਹ ਗੱਲਾਂ ਆਉਂਦੀਆਂ ਰਹੀਆਂ। ਪਰ ਭਗਵੰਤ ਮਾਨ ਸਾਹਿਬ ਪੈਗ ਲਾਉਂਦੇ ਰਹੇ ਨੇ, ਪੀਂਦੇ ਰਹੇ ਨੇ। ਹੁਣ ਪੀਂਦੇ ਨੇ, ਕਿੰਨੀ ਪੀਂਦੇ ਨੇ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਪਰ ਹੁਣ ਉਹ ਮੁੱਖ ਮੰਤਰੀ ਨੇ, ਪੰਜਾਬ ਦੇ ਮੁਖੀ ਨੇ, ਕੀ ਉਹ ਸ਼ਹੀਦੀ ਦਿਹਾੜਿਆਂ 'ਚ ਸ਼ਰਾਬ ਦੇ ਠੇਕਿਆਂ ਤੇ ਪਾਬੰਦੀ ਲਾਉਣਗੇ ਜਾਂ ਨਹੀਂ ਲਾਉਣਗੇ, ਇਹ ਆਉਣ ਵਾਲੇ ਦਿਨ ਦੱਸਣਗੇ। ਹੁਣ ਅਗਲੀ ਖਬਰ ਹੈ, ਆਮ ਆਦਮੀ ਪਾਰਟੀ ਦੇ ਐਮਐਲਏ ਅਸ਼ੋਕ ਪੱਪੀ ਪ੍ਰਾਸ਼ਰ ਜਿਹੜੇ ਲੁਧਿਆਣੇ ਤੋਂ ਐਮਐਲਏ ਆ, ਉਹਨਾਂ ਦੀ ਪਤਨੀ ਖੜੀ ਸੀ ਐਮਸੀ। ਅੱਜ ਪਈਆਂ ਵੋਟਾਂ, ਉਹਨਾਂ ਦੀ ਪਤਨੀ ਮੀਨੂ ਪ੍ਰਾਸ਼ਰ ਹਾਰ ਗਈ ਹੈ। ਪੱਪੀ ਪ੍ਰਾਸ਼ਰ ਇਹ ਦਾਅਵਾ ਕਰਦੇ ਸੀ ਕਿ ਲੋਕ ਸਾਡੇ ਨਾਲ ਨੇ, ਲੋਕ ਸਾਡੇ ਪੱਖ 'ਚ ਨੇ, ਪਰ ਤੁਸੀਂ ਦੇਖ ਲਓ ਪੱਪੀ ਪ੍ਰਾਸ਼ਰ ਦੀ ਪਤਨੀ ਅੱਜ ਹਾਰ ਗਈ ਹੈ। ਉਹਨਾਂ ਦੀ ਆਪਦੀ ਸਰਕਾਰ ਹੈ, ਸਭ ਕੁਝ ਹੋਣ ਦੇ ਬਾਵਜੂਦ ਵੀ ਐਮਐਲਏ ਦੀ ਪਤਨੀ ਦਾ ਹਾਰ ਜਾਣਾ ਆਮ ਆਦਮੀ ਪਾਰਟੀ ਨੂੰ ਇੱਕ ਸਿੱਧਾ ਸੰਕੇਤ ਹੈ ਕਿ ਅਜੇ ਵੀ ਵਾਅਦੇ ਪੂਰੇ ਕਰਨ ਵੱਲ ਆ ਜਾਓ, ਨਹੀਂ ਤਾਂ ਲੋਕ ਆਉਣ ਵਾਲੇ ਟਾਈਮ 'ਚ ਉਵੇਂ ਕਰਨਗੇ ਜਿਵੇਂ ਤੁਹਾਡਾ ਆਪਦਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ। ਉਹ ਕਹਿੰਦਾ ਜੇ ਅੱਜ ਵੋਟਾਂ ਪੈ ਜਾਣ ਤੇ 92 ਚੋਂ ਇੱਕ ਸੀਟ ਵੀ ਨਹੀਂ ਆਏਗੀ। ਅਗਲੀ ਜਿਹੜੀ ਗੱਲ ਹੈ, ਪੰਜਾਬ ਦੇ ਅੰਦਰ ਐਨਆਈਏ ਨੇ ਰੇਡ ਮਾਰੀ ਹੈ ਔਰ ਇਸ ਵਾਰ ਇਹ ਰੇਡ ਕਿਸੇ ਹੋਰ ਤੇ ਨਹੀਂ ਵੱਜੀ, ਤੜਕਸਾਰ ਪੜ੍ਹਨ ਵਾਲੇ ਜਵਾਕਾਂ ਤੇ ਵੱਜੀ ਹੈ। ਉਹਨਾਂ ਦੇ ਕਿਤਾਬਾਂ ਬਸਤੇ ਫਰੋਲੇ ਗਏ ਨੇ ਔਰ ਐਨਆਈਏ ਜਦੋਂ ਰੇਡ ਮਾਰਨ ਆਈ ਤਾਂ ਰੌਲਾ ਪੈ ਗਿਆ। ਤੜਕਸਾਰ 5:30 ਵਜੇ ਦੱਸਿਆ ਜਾ ਰਿਹਾ ਉਹ ਆਈ ਔਰ ਕੇਂਦਰੀ ਏਜੰਸੀ ਨੇ ਜਦੋਂ ਰੇਡ ਮਾਰੀ ਤਾਂ ਜਥੇਬੰਦੀਆਂ ਆਸੇ-ਪਾਸੇ ਇਕੱਠੀਆਂ ਹੋ ਗਈਆਂ ਲੋਕਾਂ ਨੂੰ ਲੈ ਕੇ। ਫਿਰ ਜਿਹੜੇ ਐਨਆਈਏ ਦੇ ਮੁਲਾਜ਼ਮ ਸੀਗੇ, ਉਹ ਐਨਆਈਏ ਦੇ ਮੁਲਾਜ਼ਮ ਉੱਥੋਂ ਭੱਜਦੇ ਵੀ ਨਜ਼ਰ ਆਏ ਔਰ ਲੋਕਾਂ ਨੇ ਉਹਨਾਂ ਨੂੰ ਘੇਰਿਆ ਵੀ। ਫਿਰ ਉਹ ਮੂੰਹ ਲੁਕਾਉਂਦੇ ਨਜ਼ਰ ਆਏ ਤੇ ਲੋਕਾਂ ਨੇ ਕਿਹਾ ਵੀ ਆਪਦੀਆਂ ਗੱਡੀਆਂ ਦੀਆਂ ਨੰਬਰ ਪਲੇਟਾਂ ਦੇ ਉੱਪਰ ਇਹ ਮਿੱਟੀ ਮਲ ਕੇ ਆਏ ਨੇ। ਉਹ ਕੈਮਰਿਆਂ ਦੇ ਉੱਪਰ ਲੋਕਾਂ ਨੇ ਸੋਸ਼ਲ ਮੀਡੀਆ ਤੇ ਦਿਖਾਈਆਂ ਤੇ ਨਾਲੇ ਕਿਹਾ ਕਿ ਜਦੋਂ ਲੋਕਾਂ ਨੇ ਉਹਨਾਂ ਨੂੰ ਘੇਰਿਆ ਤਾਂ ਉਹਨਾਂ ਨੇ ਆਪਦੇ ਮੂੰਹ ਕਾਪੀਆਂ ਨਾਲ, ਡਾਇਰੀਆਂ ਨਾਲ ਲੁਕੋ ਲਏ, ਕਾਗਜ਼ਾਂ ਨਾਲ ਲੁਕੋ ਲਏ ਤੇ ਮੂੰਹ ਹੀ ਨਹੀਂ ਸਾਹਮਣੇ ਆਉਣ ਦਿੱਤੇ। ਤਾਂ ਇਸ ਤਰ੍ਹਾਂ ਜਿਹੜਾ ਹੈ ਉਹ ਵੱਡਾ ਸਵਾਲ ਉੱਠਿਆ ਕਿ ਆਖਰ ਉਹਨਾਂ ਬੱਚਿਆਂ ਪੜ੍ਹਨ ਵਾਲੇ ਜਵਾਕਾਂ ਦੇ ਘਰਾਂ ਦੇ ਵਿੱਚ ਰੇਡ ਕਿਉਂ ਮਾਰੀ ਗਈ? ਇਹ ਵੱਡਾ ਸਵਾਲ ਜਿਹੜਾ ਉੱਠਿਆ। ਉਧਰ ਬੀਜੇਪੀ ਦਾ ਇੱਕ ਆਗੂ ਪੰਜਾਬ ਦਾ ਹਰਜੀਤ ਗਰੇਵਾਲ, ਉਹਨੇ ਭਾਈ ਵੱਡਾ ਦੋਸ਼ ਠੋਕਿਆ। ਦੋਸ਼ ਕੀ ਠੋਕਿਆ? ਉਹ ਕਹਿੰਦਾ ਵੀ ਜਿਹੜਾ ਡੱਲੇਵਾਲ ਦਾ ਕਿਸਾਨ ਅੰਦੋਲਨ ਚੱਲ ਰਿਹਾ ਨਾ, ਇਹਦੇ ਪਿੱਛੇ ਵਿਦੇਸ਼ੀ ਤਾਕਤਾਂ ਨੇ। ਉਹ ਕਹਿੰਦਾ ਉਹਨੇ ਨਾਂ ਲਿਆ ਜਿਹੜਾ ਨਿੱਜਰ ਦਾ ਕੈਨੇਡਾ ਦੇ ਵਿੱਚ ਕਤਲ ਹੋਇਆ, ਕਹਿੰਦਾ ਉਹਨਾਂ ਤਾਕਤਾਂ ਦਾ ਹੱਥ ਹੈ, ਉਹ ਗਰਮ ਖਿਆਲੀ ਪਿੱਛੇ ਨੇ, ਉਹ ਚਲਾ ਰਹੇ ਨੇ। ਕਹਿੰਦਾ ਡੱਲੇਵਾਲ ਨੂੰ ਵਰਤਿਆ ਜਾ ਰਿਹਾ ਹੈ। ਤੁਸੀਂ ਦੱਸੋ ਕੀ ਬੀਜੇਪੀ ਦਾ ਆਗੂ ਹਰਜੀਤ ਗਰੇਵਾਲ ਠੀਕ ਕਹਿ ਰਿਹਾ? ਕੀ ਡੱਲੇਵਾਲ ਹੋਰਾਂ ਦੇ ਪਿੱਛੇ ਸੱਚੀ ਕੋਈ ਵਿਦੇਸ਼ੀ ਤਾਕਤਾਂ ਨੇ? ਤੁਸੀਂ ਦੇਖੋ, ਜਦੋਂ ਤਾਂ ਵਿਦੇਸ਼ੀ ਤਾਕਤਾਂ ਇਹ ਕਹਿਣ, ਮਤਲਬ ਕੈਨੇਡਾ ਲਗਾਤਾਰ ਕਹਿੰਦਾ ਰਿਹਾ ਵੀ ਨਿੱਜਰ ਦਾ ਕਤਲ ਤੁਸਾਂ ਕਰਾਇਆ, ਉਦੋਂ ਅਸੀਂ ਕਹਿੰਦੇ ਰਹੇ ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਤੇ ਹੁਣ ਬੀਜੇਪੀ ਕਹਿੰਦੀ ਹੈ ਕਿ ਜੇਕਰ ਕਿਸਾਨ ਅੰਦੋਲਨ ਕਰ ਰਹੇ ਨੇ ਤਾਂ ਬੀਜੇਪੀ ਦਾ ਆਗੂ ਕਹਿੰਦਾ ਵੀ ਉਹਦੇ ਪਿੱਛੇ ਵਿਦੇਸ਼ੀ ਤਾਕਤਾਂ ਨੇ। ਹੁਣ ਤੁਸੀਂ ਦੱਸਿਓ, ਬੀਜੇਪੀ ਦੇ ਇਸ ਆਗੂ ਨੇ ਜਿਹੜੇ ਇਹ ਭੈੜੇ ਦੋਸ਼ ਲਾਏ ਨੇ, ਉਹਨਾਂ 'ਚ ਕਿੰਨਾ ਕੁ ਦਮ ਹੈ, ਕਿੰਨੀ ਕੁ ਸੱਚਾਈ ਹੋ ਸਕਦੀ ਹੈ? ਤਾਂ ਅਗਲੀ ਜਿਹੜੀ ਖਬਰ ਹੈ ਉਹ ਇਹ ਹੈ ਕਿ ਬੀਜੇਪੀ ਦੇ ਅੱਜ ਇੱਕ ਬੀਬੀ ਜਿਹੜੀ ਹੈ ਆਗੂ, ਉਹਨੇ ਆਮ ਆਦਮੀ ਪਾਰਟੀ ਦਾ ਇੱਕ ਮੰਤਰੀ, ਇੱਕ ਐਮਐਲਏ ਉੱਤੋਂ ਜਾ ਫੜੇ ਕਹਿ ਸਕਦੇ ਆ, ਕਿਉਂਕਿ ਵੋਟਾਂ ਪੈ ਰਹੀਆਂ ਸੀ ਤੇ ਵੋਟਾਂ ਜਿੱਥੇ ਪੈ ਰਹੀਆਂ ਸੀ ਉੱਥੇ ਉਹ ਬੈਠੇ ਸੀ, ਜਿੱਥੇ ਉਹ ਬੀਬੀ ਕਹਿੰਦੀ ਇੱਥੇ ਇਹ ਆ ਨਹੀਂ ਸਕਦੇ, ਇੱਥੇ ਬਹਿ ਨਹੀਂ ਸਕਦੇ, ਇਹ ਅੰਦਰ ਕਿਵੇਂ ਬੈਠੇ ਨੇ? ਕੈਮਰੇ ਲੈ ਕੇ ਪਹੁੰਚ ਗਈ। ਉਹ ਬੀਬੀ ਕੌਣ ਹੈ? ਉਹ ਬੀਬੀ ਭਾਈ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੀ ਬੇਟੀ ਜੈ ਇੰਦਰ ਕੌਰ, ਉਹਨੇ ਉੱਤੋਂ ਜਾ ਫੜਿਆ। ਔਰ ਜੈ ਇੰਦਰ ਕਹਿੰਦੀ ਵੀ ਆਹ ਤੁਸੀਂ ਦੇਖੋ, ਇਹ ਇੱਥੇ ਕੀ ਕਰਦੇ ਨੇ? ਨਾ ਇਹ ਕਹਿੰਦੀ ਪਟਿਆਲੇ ਦੇ ਹੈਗੇ ਨੇ, ਔਰ ਪਟਿਆਲੇ ਜ਼ਿਲ੍ਹੇ ਦੇ ਵਿੱਚ ਜੇ ਇਲੈਕਸ਼ਨ ਹੋ ਰਹੇ ਨੇ ਤੇ ਬਾਹਰ ਦੇ ਸਰਕਾਰ ਦੇ ਜਿਹੜੇ ਬੰਦੇ ਨੇ ਉਹ ਇੱਥੇ ਕੀ ਕਰ ਰਹੇ ਨੇ, ਇਹ ਇੱਥੇ ਕਿਉਂ ਆਏ ਨੇ? ਉਹਨੇ ਇਹ ਵੱਡੇ ਸਵਾਲ ਚੁੱਕੇ ਨੇ। ਤੁਸੀਂ ਦੱਸਿਓ ਤੁਹਾਨੂੰ ਕੀ ਲੱਗਦਾ? ਉਹ ਤਾਂ ਇਹ ਸਿੱਧਾ ਕਹਿੰਦੇ ਨੇ ਵੀ ਗੜਬੜੀਆਂ ਕਰਾਉਣ ਆਏ ਨੇ। ਉਹ ਤਾਂ ਇਹ ਕਹਿੰਦੇ ਨੇ ਕਿ ਸਰਪੰਚੀ ਚੋਣਾਂ ਦੇ ਵਿੱਚ ਵੀ ਇਹਨਾਂ ਨੇ ਧਾਂਦਲੀਆਂ ਕੀਤੀਆਂ ਨੇ, ਹੁਣ ਐਮਸੀ ਦੀਆਂ ਚੋਣਾਂ 'ਚ ਵੀ ਕਰਾਉਣ ਆਏ ਨੇ। ਪਰ ਬੇਲੀਓ, ਹੁਣ ਤੁਸੀਂ ਦੱਸਿਓ ਤੁਹਾਨੂੰ ਕੀ ਲੱਗਦਾ ਹੈ ਕਿ ਸੱਚੀ ਮੁੱਚੀ ਇਦਾਂ ਹੋ ਰਿਹਾ ਜਾਂ ਇਹ ਝੂਠੇ ਦੋਸ਼ ਲਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਬੰਦਿਆਂ ਤੇ? ਤੁਸੀਂ ਸਿਆਣੇ ਹੋ, ਸਮਝਦਾਰ ਹੋ, ਆਪਣਾ ਕਮੈਂਟ ਲਿਖੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ।